ਲਈਆਂ ਵਾਲੀ ਸਾਈਡ ਤੋਂ ਲਿੰਕ ਰੋਡ ਤੋਂ ਆਏ ਤੇ ਉੱਥੋਂ ਇਹਨਾਂ ਨੂੰ ਮੋਟਰਸਾਈਕਲ ਤੋਂ ਕਾਬੂ ਕਰਕੇ ਯਾਦਵਿੰਦਰ ਸਿੰਘ ਜਿਹੜਾ ਵਾ, ਇਹਦੇ ਕੋਲ ਨੌ ਸੌ ਗ੍ਰਾਮ ਹੈਰੋਇੰਨ ਬਰਾਮਦ ਹੋਈ ਹੈ ਜੀ। ਜਿਹੜਾ ਆਕਾਸ਼ਦੀਪ ਸਿੰਘ, ਇਹਦੇ ਕੋਲ ਪੰਜ ਸੌ ਗ੍ਰਾਮ ਆਈਸ ਜਿਹੜੀ ਬਰਾਮਦ ਹੋਈ ਹੈ, ਜਿਸ ਸੰਬੰਧ ਵਿੱਚ ਮੌਕੇ ਤੇ ਡੀਐਸਪੀ ਸਾਹਿਬ ਤੇ ਆਏ, ਉਹਨਾਂ ਦੇ ਸ- ਸਾਰੀ ਤਫਤੀਸ਼ ਕੀਤੀ ਗਈ। ਇਹ ਸ- ਲੈ ਕੇ ਆ ਰਹੇ ਸੀ, ਡਰੱਗ ਦੀ ਖੇਪ ਲੈ ਕੇ ਆਏ ਰਹੇ ਸੀ ਉਧਰੋਂ ਬਾਰਡਰ ਤੋਂ, ਤੇ ਅੱਗੇ ਇਹਨਾਂ ਨੇ ਸਪਲਾਈ ਕਰਨੀ ਸੀ, ਦੇਣੀ ਸੀ ਕਿਸੇ ਨੂੰ, ਗਾਹਕ ਨੂੰ। ਯਾਰ ਲਿੰਕ ਰੋਡ ਆ ਜੀ ਆਪਣੇ, ਜਿਹੜਾ ਅਮ, ਭੂਸੀ ਮੋੜ ਤੋਂ ਥੋੜ੍ਹਾ ਪਿੱਛੇ ਆ, ਲਈਆਂ ਵਾਲੇ ਪਾਸੋਂ ਲਈਆਂ ਵਾਲੇ ਪਾਸੋਂ ਆ ਰਹੇ ਸੀ, ਮੋਟਰਸਾਈਕਲ ਤੇ ਜੀ ਆ ਰਹੇ ਸੀ ਮੋਟਰਸਾਈਕਲ ਤੇ। ਇਹ ਡੀਲਕਸ ਸੀ, ਹੈਰੋ ਡੀਲਕਸ। ਇੱਕ ਜਿਹੜਾ ਯਾਦਵਿੰਦਰ ਸਿੰਘ, ਉਹ ਇਹ ਇਹ ਤਾਂ ਹੈਗਾ ਜੀ ਆਪਣੇ ਪਿੰਡ ਦੌਕੇ ਦਾ ਜੀ। ਆਕਾਸ਼ਦੀਪ ਸਿੰਘ ਭ- ਭਵੋਪਾਲ ਦਾ ਜੀ। ਇਹ ਘਰਿੰਡੇ ਥਾਣੇ ਦੇ ਦੋਵੇਂ ਦੋਸ਼ੀ ਹੈਗੇ ਜੀ। ਅੱਜ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ, ਫਿਰ ਇਹਨਾਂ ਤੋਂ ਪੁੱਛਾਂਗੇ ਵੀ ਕਿੱਥੋਂ ਇਹ ਲੈ ਕੇ।